ਹਾਂਜੀ, ਫੁਲਕਾਰੀ ਦੇ ਵਿੱਚ 2.5 ਮੀਟਰ ਸ਼ਰਟ ਮਿਲੇਗੀ, ਦੁਪੱਟਾ ਲੈਸ ਵਰਕ ਵਾਲਾ ਮਿਲੇਗਾ, ਬਾਟਮ ਵੀ ਵਰਕ ਵਾਲੀ ਮਿਲੇਗੀ। ਇਹ ਵੀ ਪਾਰਟੀ ਵੇਅਰ ਸੂਟ ਰਹੇਗਾ। ਆਫ ਵਾਈਟ ਔਰਗੈਂਜ਼ਾ ਤੇ ਨੈਕ ਤੇ ਹੈਂਡ ਵਰਕ ਮਿਲੇਗਾ, ਬਾਟਮ ਤੇ ਹੈਂਡ ਵਰਕ ਮਿਲੇਗਾ ਔਰ ਇਸ ਦੀ ਸਲੀਵਸ ਤੇ ਵੀ ਹੈਂਡ ਵਰਕ ਮਿਲੇਗਾ। ਬੈਕ ਸਾਈਡ ਵੀ ਇਸ ਤੇ ਹੈਂਡ ਵਰਕ ਰਹੇਗਾ। 5 ਮੀਟਰ ਤੁਹਾਨੂੰ ਮਸਲੀਨ ਕਾਟਨ ਦਾ ਪ੍ਰਿੰਟ ਮਿਲੇਗਾ ਇਨਰ ਐਂਡ ਬਾਟਮ ਦੇ ਲਈ। ਹਾਫ ਪਿਓਰ ਦਾ ਸ਼ੇਡਡ ਦੁਪੱਟਾ ਮਿਲੇਗਾ। 2150 ਵਿੱਚ ਬਾਈ ਕਰ ਸਕਦੇ ਹੋ। ਰਿਓਨ ਏ ਲਾਈਨ ਕੁੜਤੀ ਮਿਲੇਗੀ, ਨਾਲ ਇਸ ਦੇ ਪੈਂਟ ਮਿਲੇਗਾ। ਕੁੜਤੀ ਦੀ ਲੈਂਥ 44 ਤੇ ਪੈਂਟ ਦੀ ਲੈਂਥ 38, ਵੀ ਨੈਕ ਤੇ ਵਰਕ ਹੋਇਆ। ਸਾਈਜ਼ ਮੈਂਸ਼ਨ ਆ, ਚਾਰ ਕਲਰ ਅਵੇਲੇਬਲ ਹੈ। 680 ਵਿੱਚ ਬਾਈ ਕਰ ਸਕਦੇ ਹੋ। ਇਹ 2.5 ਮੀਟਰ ਸ਼ਿਮਰ ਡਿਜੀਟਲ ਪ੍ਰਿੰਟ ਆਰੀ ਵਰਕ ਦੇ ਨਾਲ ਸ਼ਰਟ ਮਿਲੇਗਾ। ਬਾਟਮ 3 ਮੀਟਰ ਕਾਟਨ ਦੀ ਸੌਫਟ ਮਿਲੇਗੀ। 2.25 ਮੀਟਰ ਦੁਪੱਟਾ ਮਸਲੀਨ ਦਾ ਡਿਜੀਟਲ ਪ੍ਰਿੰਟ ਵਾਲਾ। 980 ਦੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਮਸਲੀਨ ਕਾਟਨ ਦਾ ਸੂਟ ਰਹੇਗਾ 5 ਮੀਟਰ, ਫਰੰਟ ਤੇ ਥ੍ਰੈਡ ਵਰਕ, ਬਾਜ਼ੂ ਤੇ ਵੀ ਵਰਕ ਮਿਲੇਗਾ। 2.25 ਮੀਟਰ ਦੁਪੱਟਾ ਰਹੇਗਾ, ਦੁਪੱਟੇ ਤੇ ਦੋਨੋਂ ਸਾਈਡ ਵਰਕ ਮਿਲੇਗਾ। 1050 ਦੇ ਵਿੱਚ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਮਸਲੀਨ ਕਾਟਨ ਦਾ ਸੂਟ ਰਹੇਗਾ 5 ਮੀਟਰ, ਨੈਕ ਤੇ ਵਰਕ ਮਿਲੇਗਾ। ਤੁਸੀਂ ਬਾਟਮ ਜਾਂ ਬਾਜ਼ੂ ਤੇ ਵਰਕ ਲਿਆ ਸਕਦੇ ਹੋ। ਦੁਪੱਟਾ 2.25 ਮੀਟਰ ਰਹੇਗਾ। 650 ਦੇ ਵਿੱਚ ਇਹ ਤੁਸੀਂ ਘਰ ਬੈਠੇ ਸੂਟ ਬਾਈ ਕਰ ਸਕਦੇ ਹੋ। ਇਹ ਦੁਪੱਟਾ ਸੂਟ ਰਹਿਣਗੇ, ਆਲ ਓਵਰ ਸੂਟ ਮਿਲੇਗਾ 5 ਮੀਟਰ ਕਾਟਨ ਦਾ, ਕੈਮਰਿਕ ਕਾਟਨ ਦਾ, ਥ੍ਰੈਡ ਵਰਕ ਮਿਲੇਗਾ ਘੇਰੇ ਤੇ। ਦੁਪੱਟਾ ਇਸ ਦੇ ਨਾਲ ਸ਼ਿਫੋਨ ਦਾ 2.25 ਮੀਟਰ। 650 ਵਿੱਚ ਇਹ ਵੀ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। WhatsApp number mention ਆ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ। ਕੈਮਰਿਕ ਕਾਟਨ ਦੀ ਵੱਡੇ ਪਣੇ ਦੇ ਵਿੱਚ ਸ਼ਰਟ ਰਹੇਗੀ, ਨਾਰਮਲ ਪਣੇ ਦੇ ਵਿੱਚ 2.5 ਮੀਟਰ ਰਹੇਗੀ। ਤੁਹਾਨੂੰ ਤਿੰਨ ਸੂਟ ਬਾਈ ਕਰਨੇ ਪੈਣੇ ਨੇ। ਇਹਨਾਂ ਤਿੰਨ ਸੂਟਾਂ ਦਾ ਪ੍ਰਾਈਸ ਰਹੇਗਾ 1299। 1299 ਦੇ ਵਿੱਚ ਤੁਸੀਂ ਕੋਈ ਵੀ ਇਹਨਾਂ ਵਿੱਚੋਂ ਤਿੰਨ ਸੂਟ ਬਾਈ ਕਰ ਸਕਦੇ ਹੋ। ਪ੍ਰਿੰਟਡ ਸ਼ਰਟ ਆ, ਪਲੇਨ ਇਸ ਦੇ ਨਾਲ ਬਾਟਮ ਆ, ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ, ਵਿਦਆਊਟ ਦੁਪੱਟਾ ਮਿਲਣਗੇ। ਨੈਕਸਟ ਵਰਕ ਵਾਲੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰੈਡੀ ਹੋਏ ਨੇ। ਕੈਮਰਿਕ ਕਾਟਨ ਦੀ ਸ਼ਰਟ ਰਹੇਗੀ 175 ਵੱਡੇ ਪਣੇ ਦੇ ਵਿੱਚ। ਇਸ ਦੇ ਨਾਲ ਪ੍ਰਿੰਟਡ ਪੈਚ ਵਰਕ ਹੋਇਆ ਘੇਰੇ ਤੇ, ਕੰਟਰਾਸਟ ਪ੍ਰਿੰਟਡ ਬਾਟਮ ਰਹੇਗੀ 2.5 ਮੀਟਰ, ਮਸਲੀਨ ਦਾ ਦੁਪੱਟਾ ਪੈਚ ਵਰਕ ਵਾਲਾ 2.5 ਮੀਟਰ। 950 ਦੇ ਵਿੱਚ ਇਹ ਸੂਟ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ। ਇਹ ਆਪਣੇ ਕੋਲ ਹੈਂਡ ਵਰਕ ਦਾ ਫੁੱਲ ਹੈਂਡ ਵਰਕ ਸੂਟ ਰਹੇਗਾ। ਵਿਸਕੋਸ ਔਰਗੈਂਜ਼ਾ ਦੀ ਸ਼ਰਟ ਰਹੇਗੀ, ਬੂਟੀ ਰਹੇਗੀ ਸ਼ਰਟ ਤੇ, ਨੈਕ ਤੇ ਹੈਂਡ ਵਰਕ, ਔਰਗੈਂਜ਼ਾ ਸ਼ਿਮਰ ਦੀ ਸਿਲਕ ਬਨਾਰਸੀ ਦੁਪੱਟਾ ਰਹੇਗਾ। ਇਸ ਦੀ ਉਪਾੜਾ ਬਾਟਮ, ਇਸ ਦੀ ਬਾਟਮ ਰਹੇਗੀ ਉਪਾੜਾ ਸਿਲਕ ਦੀ।
2999 ਵਿੱਚ ਇਹ ਸੂਟ ਬਾਈ ਕਰ ਸਕਦੇ ਹੋ। ਮਸਲੀਨ ਕਾਟਨ ਦਾ ਸੂਟ ਰਹੇਗਾ, ਥ੍ਰੈਡ ਵਰਕ ਮਿਲੇਗਾ ਔਰ ਇਸ ਦੀ ਬਾਜ਼ੂ ਤੇ ਦੁਪੱਟਾ ਮਿਲੇਗਾ ਮਸਲੀਨ ਕਾਟਨ ਦਾ, 499 ਵਿੱਚ ਬਾਈ ਕਰ ਸਕਦੇ ਹੋ। 5 ਮੀਟਰ ਸੂਟ ਰਹੇਗਾ ਜਾਮ ਕਾਟਨ ਦਾ, ਫੈਂਸੀ ਥ੍ਰੈਡ ਵਰਕ ਮਿਲੇਗਾ ਫਰੰਟ ਤੇ। ਤੁਸੀਂ ਬਾਜ਼ੂ ਤੇ ਜਾਂ ਬਾਟਮ ਤੇ ਵਰਕ ਲਿਆ ਸਕਦੇ ਹੋ। ਦੁਪੱਟਾ 2.25 ਮੀਟਰ, ਟੂ ਸਾਈਡ ਵਰਕ ਵਾਲਾ, 1099 ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਇਹ ਸੇਲ ਤੇ ਨੇ, ਡਿਸਕਾਊਂਟ ਆਇਆ ਹੋਇਆ। ਆਲ ਓਵਰ ਵੱਡੇ 3.5 ਮੀਟਰ ਵੱਡੇ ਪਣੇ ਦੇ ਵਿੱਚ ਰਿਓਨ ਕਾਟਨ ਫਰੋਕ ਸੂਟ ਰਹਿਣਗੇ। 599 ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਲਿਮਟਿਡ ਇਹ ਸਟਾਕ ਆ। ਵਿਦਆਊਟ ਦੁਪੱਟਾ ਮਿਲਣਗੇ। ਇਹ ਦੁਪੱਟਾ ਸੂਟ ਰਹਿਣਗੇ। 5 ਮੀਟਰ ਗਿੰਜ਼ਾ ਕਾਟਨ, 2x2 digital print, AK Tex ਦਾ ਫੈਬਰਿਕ ਆ। ਦੁਪੱਟਾ ਮਸਲੀਨ ਦਾ 2.5 ਮੀਟਰ ਰਹੇਗਾ ਡਿਜੀਟਲ ਪ੍ਰਿੰਟ ਵਾਲਾ, 1290 ਵਿੱਚ ਬਾਈ ਕਰ ਸਕਦੇ ਹੋ। ਸਾਰੇ ਹੀ ਸਰਦਾਰੀ ਕਲਰ ਐਡ ਕੀਤੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਇਹ ਵੀ ਦੁਪੱਟਾ ਸੂਟ ਰਹਿਣਗੇ। 3.5 ਮੀਟਰ ਵੱਡੇ ਪਣੇ ਦੇ ਵਿੱਚ ਕਾਟਨ ਦਾ ਸੂਟ ਰਹੇਗਾ। ਇਸ ਦੇ ਨਾਲ ਦੁਪੱਟਾ 2.5 ਮੀਟਰ ਮਿਲੇਗਾ। 699 ਵਿੱਚ ਬਾਈ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you ਜੀ।